ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਡੇਲੀ ਲਾਈਫ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਉਬਲੇ ਹੋਏ ਆਲੂਆਂ ਦੀ ਸਬਜ਼ੀ, ਜੋ ਕਿ ਹਲਵਾਈ ਸਟਾਈਲ ਬਣਾਵਾਂਗੇ। ਬਹੁਤ ਹੀ ਟੇਸਟੀ ਬਣਦੀ ਆ ਤੇ ਬਹੁਤ ਹੀ ਸਾਦੇ ਢੰਗ ਨਾਲ ਤੇ ਬਹੁਤ ਜਲਦੀ ਬਣਦੀ ਆ। ਤੇ ਇਹਦੇ ਵਿੱਚ ਕੀ ਕੀ ਲਿਆ ਵਾ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਆਲੂ ਲਏ ਸੀ, ਅੱਧਾ ਕਿਲੋ ਆਲੂ ਸੀਗੇ ਤੇ ਉਹਨਾਂ ਨੂੰ ਉਬਾਲ ਲਿਆ। ਉਬਾਲ ਕੇ ਤੇ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਕਰ ਦਿੱਤਾ ਇੰਝ ਅੰਗੂਠੇ ਦੀ ਸਹਾਇਤਾ ਨਾਲ। ਇਸ ਤਰ੍ਹਾਂ ਜਿਹੜੀ ਸਬਜ਼ੀ ਆ ਇਹ ਬਹੁਤ ਸਵਾਦ ਬਣਦੀ ਆ। ਤੇ ਆਹ ਲੈ ਟਮਾਟਰ ਆਪਾਂ, ਇਹ ਦੋ ਟਮਾਟਰ ਲਏ ਆ ਤੇ ਇਹਨਾਂ ਨੂੰ ਬਰੀਕ ਬਰੀਕ ਆਪਾਂ ਕੱਟ ਲਿਆ। ਆਹ ਪਿਆਜ਼ ਲਏ ਦੋ ਵੱਡੇ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਿਆ। ਆਹ ਹਰੀਆਂ ਮਿਰਚਾਂ ਲਈਆਂ, ਦੋ ਹਰੀਆਂ ਮਿਰਚਾਂ ਹੀ, ਕੌੜੀ ਆ ਮਿਰਚ ਤਾਂ ਕਰਕੇ ਅਸੀਂ ਘੱਟ ਪਾਈ ਆ। ਤੇ ਆਹ ਕੱਟ ਕੇ ਮਿਰਚਾਂ ਇਹਨਾਂ ਨੂੰ ਆਪਾਂ ਉੱਪਰ ਸਜਾਵਟ ਕਰਾਂਗੇ। ਤੇ ਆਹ ਲੂਣ ਮਿਰਚ ਮਸਾਲਾ ਵਾ, ਇਹ ਆਪਾਂ ਪਾਵਾਂਗੇ। ਆਹ ਤੇਜ਼ ਪੱਤਾ ਤੇ ਜੀਰਾ ਵਾ। ਤੇ ਹੁਣ ਆਪਾਂ ਕੜਾਹੀ ਉੱਪਰ ਰੱਖ ਕੇ ਤੇ ਤੜਕੇ ਦੀ ਤਿਆਰੀ ਕਰਦੇ ਹਾਂ। ਕੜਾਹੀ ਜਿਹੜੀ ਆ ਉੱਪਰ ਆਪਾਂ ਰੱਖ ਦਿੱਤੀ ਆ ਤੇ ਇਹਦੇ ਵਿੱਚ ਆਪਾਂ ਤੇਲ ਵੀ ਪਾ ਸਕਦੇ ਹਾਂ, ਰਿਫਾਈਂਡ ਵੀ ਪਾ ਸਕਦੇ ਹਾਂ ਤੇ ਦੇਸੀ ਘਿਓ ਵੀ ਪਾ ਸਕਦੇ ਹਾਂ, ਜਿਹਦਾ ਮਰਜ਼ੀ ਤੜਕਾ ਲਾ ਸਕਦੇ ਹਾਂ। ਆਪਾਂ ਰਿਫਾਈਂਡ ਪਾਵਾਂਗੇ, ਰਿਫਾਈਂਡ ਪਾਵਾਂਗੇ ਆਪਾਂ ਇੱਕ ਕੜਛੀ।
ਇਹ ਤਲ ਕੇ ਬਣਦੀ ਮੀ?
ਹੈਂ?
ਤਲ ਕੇ ਬਣਦੀ ਹੈ?
ਨਹੀਂ, ਇਹ ਤਲ ਕੇ ਨਹੀਂ ਬਣਦੀ। ਇਹ ਜੇ ਆਪਾਂ ਦਮ ਆਲੂ ਬਣਾਉਣੇ ਹੋਣ ਤੇ ਫਿਰ ਆਪਾਂ ਤਲ ਕੇ ਬਣਾ ਸਕਦੇ ਹਾਂ ਉਹਨਾਂ ਨੂੰ, ਤੇ ਉਹ ਵੀ ਬੜੀ ਟੇਸਟੀ ਬਣਦੀ ਆ, ਬਹੁਤ ਸਵਾਦ ਬਣਦੀ ਆ ਉਹ ਵੀ।
ਹੂੰ।
ਤੇ ਉਹ ਵੀ ਚਾਵਲਾਂ ਦੇ ਨਾਲ ਉਹ ਬੜੀ ਕਰਾਰੀ ਸਬਜ਼ੀ ਹੁੰਦੀ ਆ। ਕਿਸੇ ਦਿਨ ਆਪਾਂ ਦਮ ਆਲੂ ਦੀ ਵੀ ਸਬਜ਼ੀ ਦੀ ਵੀਡੀਓ ਪਾਵਾਂਗੇ। ਤੇ ਇਹਦੇ ਆਪਾਂ ਜਿਸ ਤਰ੍ਹਾਂ ਕੋਈ ਆਇਆ ਗਿਆ ਹੋਵੇ ਜਾਂ ਕੁਛ ਵੀ ਫਟਾਫਟ ਕਰਨਾ ਹੋਵੇ ਤੇ ਉਹ ਆਲੂ ਉਬਾਲ ਕੇ ਤੇ ਆਪਾਂ ਸਬਜ਼ੀ ਨੂੰ ਤੜਕਾ ਲਾ ਸਕਦੇ ਹਾਂ ਤੇ ਬੜੀ ਸਵਾਦ ਬਣਦੀ ਆ। ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ ਜੀਰੇ ਦਾ ਪਾਵਾਂਗੇ, ਇੱਕ ਤੇਜ਼ ਪੱਤਾ ਪਾਵਾਂਗੇ। ਤੇਜ਼ ਪੱਤੇ ਦੇ ਨਾਲ ਬਹੁਤ ਵਧੀਆ ਜਿਹੜਾ ਵਾ ਸਬਜ਼ੀ ਦਾ ਜਿਹੜਾ ਟੇਸਟ ਆਉਂਦਾ ਵਾ। ਤੇ ਆਹ ਆਪਾਂ ਪਿਆਜ਼ ਜਿਹੜੇ ਆ ਗ੍ਰਾਈਂਡ ਕੀਤੇ ਆ ਉਹਨਾਂ ਨੂੰ ਪਾਵਾਂਗੇ। ਹੌਲੀ ਹੌਲੀ ਪਾਉਣੇ ਚਾਹੀਦੇ ਕਿਉਂਕਿ ਛਿੱਟੇ ਪੈਂਦੇ ਇਹਦੇ। ਤੇ ਆਪਾਂ ਗੈਸ ਨੂੰ ਘੱਟ ਕਰ ਲਾਂਗੇ, ਫਿਰ ਨਹੀਂ ਪੈਂਦੇ। ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ ਵਿੱਚ, ਇਹਦੇ ਨਾਲ ਜਿਹੜਾ ਸਬਜ਼ੀ ਜਿਹੜਾ ਮਸਾਲਾ ਵਾ ਉਹ ਚੰਗੀ ਤਰ੍ਹਾਂ ਪਿਆਜ਼ ਜਿਹੜਾ ਭੁੱਜ ਜਾਂਦਾ ਵਾ ਤੇ ਨਾਲੇ ਛਿੱਟੇ ਨਹੀਂ ਪੈਂਦੇ ਇਹਦੇ ਨਾਲ।
ਹੁਣ ਆਪਾਂ ਮਸਾਲੇ ਨੂੰ ਜਿਹੜਾ ਵਾ ਉਹ ਥੋੜ੍ਹਾ ਜਿਹਾ ਇਸ ਤਰ੍ਹਾਂ ਭੁੰਨਣਾ ਵਾ, ਤੇ ਭੁੰਨਣਾ ਆਪਾਂ ਤੇਜ਼ ਅੱਗ 'ਤੇ ਨਹੀਂ ਆ। ਤੇਜ਼ ਅੱਗ 'ਤੇ ਭੁੰਨਣ ਦੇ ਨਾਲ ਮਸਾਲਾ ਜਿਹੜਾ ਵਾ ਸੜਦਾ ਵਾ, ਪੱਕਦਾ ਨਹੀਂ ਆ। ਆਪਾਂ ਸਿਆਲ ਦੇ ਵਿੱਚ ਹੁਣ ਅਦਰਕ ਤੇ ਲਸਣ ਵਰਤਿਆ ਕਰਾਂਗੇ, ਗਰਮੀਆਂ ਦੇ ਵਿੱਚ ਆਪਾਂ ਨਹੀਂ ਵਰਤਦੇ, ਕਿਉਂਕਿ ਗਰਮ ਚੀਜ਼ ਜਿਹੜੀ ਆ ਆਪਾਂ ਨਹੀਂ ਪਾਉਂਦੇ ਗਰਮੀਆਂ ਦੇ ਵਿੱਚ। ਤੁਸੀਂ ਚਾਹੋ ਤੁਸੀਂ ਅਦਰਕ, ਲਸਣ ਸਭ ਕੁਛ ਪਾ ਸਕਦੇ ਜੋ ਸਬਜ਼ੀ ਦੇ ਵਿੱਚ। ਹਰ ਕੋਈ ਆਪੋ ਆਪਣੇ ਢੰਗ ਨਾਲ ਸਬਜ਼ੀ ਬਣਾਉਂਦਾ ਵਾ, ਅਤੇ ਸਾਡੇ ਢੰਗ ਨਾਲ ਸਬਜ਼ੀ ਬਣਾ ਕੇ ਵੇਖਣਾ ਅਤੇ ਫਿਰ ਕਮੈਂਟ ਕਰਕੇ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ। ਅਤੇ ਇਹਨੂੰ ਬਿਲਕੁਲ ਆਪਾਂ ਹਲਵਾਈ ਸਟਾਈਲ ਬਣਾਵਾਂਗੇ ਸਬਜ਼ੀ, ਜਿਸ ਤਰ੍ਹਾਂ ਕਿ ਹਲਵਾਈ ਬਣਾਉਂਦੇ ਆ। ਹਲਵਾਈ ਜਿਹੜੇ ਸਬਜ਼ੀ ਬੜੀ ਆਲੂਆਂ ਦੀ ਸਵਾਦ ਬਣਾਉਂਦੇ ਆ, ਆਪਾਂ ਵੀ ਉਸੇ ਤਰ੍ਹਾਂ ਹੀ ਬਣਾਵਾਂਗੇ। ਅਤੇ ਸਬਸਕ੍ਰਾਈਬ ਦੱਬ ਕੇ ਕਰਨਾ, ਲਾਈਕ ਸ਼ੇਅਰ ਕਰਨਾ, ਵੀਡੀਓ ਨੂੰ ਪੂਰੀ ਵੇਖਿਆ ਕਰੋ ਤਾਂ ਜੋ ਸਾਡੀਆਂ ਆਉਣ ਵਾਲੀ ਜਿਹੜੀ ਆ ਹਰ ਇੱਕ ਵੀਡੀਓ ਤੁਹਾਨੂੰ ਮਿਲੇ। ਅਤੇ ਲਾਈਕ ਸ਼ੇਅਰ ਜ਼ਰੂਰ ਕਰਨਾ।
ਲੱਗ ਗਿਆ ਤੜਕਾ।
ਤੜਕਾ ਲੱਗਣ ਡਿਆ। ਤੈਨੂੰ ਸਵਾਦ ਲੱਗਦੀ ਆਲੂਆਂ ਦੀ ਸਬਜ਼ੀ ਦੀਪੂ?
ਹੈਂ?
ਸਬਜ਼ੀ ਆਲੂਆਂ ਦੀ ਸਵਾਦ ਲੱਗਦੀ ਕਿ ਨਹੀਂ?
ਕੀ?
ਆਲੂਆਂ ਦੀ ਸਬਜ਼ੀ ਸਵਾਦ ਲੱਗਦੀ ਤੈਨੂੰ ਕਿ ਨਹੀਂ?
ਹਾਂ, ਵਧੀਆ ਲੱਗਦੀ, ਸਵਾਦ।
ਬਣਾਉਣੀ ਆਉਂਦੀ?
ਆਹੋ, ਬਣਾ ਲੈਣਾ, ਪਰ ਇਹ ਹੈ ਕਿ ਰਸੇ ਵਾਲੀ ਬਣਾ ਲੈਣਾ, ਦੂਜੀ ਨੀ, ਸੁੱਕੀ ਨੀ।
ਤੇਰੇ ਦਾਦਾ ਜੀ ਨਾ ਜੰਮੂ ਵਾਲੇ, ਉਹ ਹਰ ਇੱਕ ਸਬਜ਼ੀ ਬਣਾ ਲੈਂਦੇ ਸੀ, ਹਰ ਇੱਕ ਸਬਜ਼ੀ ਬਣਾ ਲੈਂਦੇ ਸੀ।
ਹੂੰ।
ਤੇਰੇ ਡੈਡੀ ਜਿਹੜੇ ਉਹਨੇ ਉਹਨਾਂ ਕੋਲ ਜਾਚ ਸਿੱਖੀਆਂ ਸਾਰੀਆਂ। ਜਦੋਂ ਆਉਂਦੇ ਹੁੰਦੇ ਛੁੱਟੀ, ਉਦੋਂ ਉਹਨਾਂ ਨੇ ਕਹਿਣਾ ਮੈਂ ਡੈਡੀ ਚਾਚਾ
ਇੱਕ ਵਾਰੀ ਡੈ- ਦਾਦੇ ਨੇ ਤੇ ਡੈਡੀ ਨੇ ਰਾਜਮਾ ਚੌਲ ਬਣਾਏ ਬੜੇ ਸਵਾਦ।
ਹਾਂ। ਅਜੇ ਮਸਾਲਾ ਜਿਹੜਾ ਸਾਡਾ ਭੁੱਜਣ ਡਿਆ ਵਾ। ਪਿਆਜ਼ ਜਿਹੜਾ ਉਹ ਕੱਚਾ ਨਹੀਂ ਰਹਿਣਾ ਚਾਹੀਦਾ। ਪਿਆਜ਼ ਨੂੰ ਆਪਾਂ ਮੱਠੀ ਮੱਠੀ ਅੱਗ 'ਤੇ ਜਿਹੜਾ ਭੁੰਨਣਾ ਚਾਹੀਦਾ ਵਾ। ਜੇ ਪਿਆਜ਼ ਕੱਚਾ ਰਹਿ ਗਿਆ ਤਾਂ ਸਬਜ਼ੀ ਜਿਹੜੀ ਉਹ ਸਵਾਦ ਨਹੀਂ ਲੱਗਦੀ। ਹੁਣ ਪਿਆਜ਼ ਜਿਹੜਾ ਸਾਡਾ ਭੁੱਜ ਗਿਆ, ਬਰਾਊਨ ਜਿਹੇ ਰੰਗ ਦਾ ਹੋ ਗਿਆ ਵਾ। ਟਮਾਟਰ ਆਪਾਂ ਪਾਤੇ ਆ ਤੇ ਪਿਆਜ਼ ਜਿਹੜਾ ਸਾਡਾ ਭੁੱਜ ਗਿਆ, ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਜਿਹੜੇ ਟਮਾਟਰ ਵਾ ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਨਰਮ ਕਰਾਂਗੇ, ਭੁੰਨਾਂਗੇ। ਤੇ ਹਰੀਆਂ ਮਿਰਚਾਂ ਜਿਹੜੀਆਂ ਉਹ ਆਪਾਂ ਜਰਾ ਕੱਢ ਲੈਂਦੇ ਹਾਂ ਤੇ ਬਾਅਦ ਵਿੱਚ ਤੇ ਰੱਖ ਦਾਂਗੇ।
ਤੇ ਇਹਨੂੰ ਟਮਾਟਰ ਨੂੰ ਆਪਾਂ ਭੁੱਜਣ ਦਿੰਦੇ ਹਾਂ, ਕਿਉਂਕਿ ਟਮਾਟਰ ਜਿਹੜਾ ਵਾ ਉਹ ਵੀ ਸਾਡਾ ਜਿਹੜਾ ਪੂਰਾ ਐ ਨਰਮ ਹੋਣਾ ਚਾਹੀਦਾ, ਗਲਣਾ ਚਾਹੀਦਾ। ਕੱਚੇ ਟਮਾਟਰ ਦੀ ਮੁੜ ਕੇ ਜਿਹੜੀ ਸਬਜ਼ੀ ਆ ਉਹ ਵੀ ਵਧੀਆ ਨਹੀਂ ਲੱਗਦੀ। ਟਮਾਟਰ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਚਾਹੀਦਾ, ਵਿੱਚ ਮਸਾਲੇ 'ਚ ਭੁੰਨਣਾ ਚਾਹੀਦਾ ਵਾ। ਅੱਜ ਕੱਲ੍ਹ ਧਨੀਆ ਨਹੀਂ ਮਿਲਦਾ ਨਾ ਦੀਪਕ?
ਹੈਂ?
ਧਨੀਆ ਮਿਲ ਜਾਂਦਾ ਕਿ ਨਹੀਂ?
ਧਨੀਆ ਬੜੀ ਮੁਸ਼ਕਲ ਮਿਲਣਾ, ਉੱਥੇ ਮੰਡੀਓਂ ਮਿਲਣਾ ਜੇ ਮਿਲਿਆ ਤੇ।
ਹੂੰ। ਕਦੀ ਸਬਜ਼ੀ ਨਾਲ ਤਾਂ ਦਿੰਦੇ ਨਹੀਂ, ਨਾ ਕਦੀ ਵੇਖਿਆ ਹੀ ਆ। ਆਪਾਂ ਇਹਨੂੰ ਟਮਾਟਰ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਹਾਂ, ਪਰ ਗ੍ਰਾਈਂਡ ਕਰਨ ਦੇ ਨਾਲੋਂ ਆਹ ਜਿਹੜਾ ਭੁੰਨਣ ਦਾ ਸਿਸਟਮ ਆ, ਇਹ ਸਗੋਂ ਵਧੀਆ ਲੱਗਦਾ। ਹੁਣ ਆਪਾਂ ਹਰੀ ਮਿਰਚ ਜਿਹੜੀ ਆ ਇਹ ਵੀ ਪਾ ਦਾਂਗੇ ਤੇ ਇਹਨੂੰ ਵੀ ਮਸਾਲੇ ਦੇ ਵਿੱਚ ਭੁੱਜ ਜੂਗੇ। ਤੇ ਇੱਕ ਚਮਚਾ ਆਪਾਂ ਹਲਦੀ ਦਾ ਪਾਵਾਂਗੇ, ਅੱਧਾ ਕੁ ਮਸਾਲਾ ਪਾਵਾਂਗੇ, ਇੱਕ ਚਮਚਾ ਹੋ ਗਿਆ। ਤੇ ਆਪਾਂ ਥੋੜ੍ਹੀ ਜਿਹੀ ਦੇਗੀ ਮਿਰਚ ਪਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਇਹਦੇ ਨਾਲ ਸਬਜ਼ੀ ਦਾ ਜਿਹੜਾ ਵਾ ਰੰਗ ਜਿਹੜਾ ਵਧੀਆ ਆਉਂਦਾ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਵਿੱਚ, ਜਿੰਨਾ ਕੁ ਮਸਾਲਾ ਭੁੰਨਣਾ ਵਾ ਨਾ ਉਨਾ ਕੁ ਪਾਣੀ ਪਾ ਦਾਂਗੇ, ਜਿਹਦੇ ਨਾਲ ਸਾਡਾ ਮਸਾਲਾ ਜਿਹੜਾ ਵਾ ਚੰਗੀ ਤਰ੍ਹਾਂ ਭੁੱਜ ਜਾਵੇ, ਵਧੀਆ ਹੋ ਜਾਏ। ਆਲੂਆਂ ਦੀ ਸਬਜ਼ੀ ਬਹੁਤ ਟੇਸਟੀ ਲੱਗਦੀ ਆ। ਆਲੂ ਜਿਹੜੇ ਉਹ ਤਾਂ ਸਬਜ਼ੀਆਂ ਦਾ ਰਾਜਾ। ਸਬਜ਼ੀਆਂ ਤੋਂ ਬਗੈਰ, ਆਲੂਆਂ ਤੋਂ ਬਗੈਰ ਸਾਰੇ ਚੀਜ਼ ਦੇ ਵਿੱਚ ਆਲੂ ਪੈਂਦੇ ਆ ਨਾ।
ਹੂੰ।
ਆਲੂ ਬਤਾਊਂ, ਆਲੂ ਅਰਬੀ ਹੈ, ਸਭ ਕੁਛ ਸਬਜ਼ੀ ਆਲੂਆਂ ਦੀ ਜਿਹੜੀ ਆ ਉਹ ਪੈਂਦੇ ਆ ਵਿੱਚ। ਇਸ ਕਰਕੇ ਆਲੂਆਂ ਨੂੰ ਕਹੀ ਜਾਂਦਾ, ਕਿਹਾ ਜਾਂਦਾ ਕਿ ਆਲੂਆਂ ਆਲੂ ਜਿਹੜੇ ਸਬਜ਼ੀਆਂ ਦਾ ਰਾਜਾ।
ਟਮਾਟਰ ਵੀ ਰਾਜਾ ਵਾ।
ਟਮਾਟਰ ਤੋਂ ਬਗੈਰ ਤੇ ਗੁਜ਼ਾਰਾ ਹੋ ਜਾਂਦਾ, ਪਰ ਆਲੂਆਂ ਹੂੰ
ਟਮਾਟਰ ਰਾਣੀ ਹੈ। ਜੇ ਆਲੂ ਰਾਜਾ, ਟਮਾਟਰ ਰਾਣੀ।
ਹੈਂ।
ਸਬਜ਼ੀਆਂ ਦੀ ਰਾਣੀ ਟਮਾਟਰ।
ਤੁਸੀਂ ਸਾਡੇ ਸਬ ਤਰੀਕੇ ਨਾਲ ਸਬਜ਼ੀ ਬਣਾ ਕੇ ਵੇਖਿਓ, ਸਬਜ਼ੀ ਬਹੁਤ ਸਵਾਦ ਬਣੇਗੀ, ਬਹੁਤ ਜ਼ਿਆਦਾ। ਦੀਪਕ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਆ। ਭੁੱਖ ਲੱਗੀ ਆ।
ਹੂੰ
ਮਸਾਲਾ ਆਪਾਂ ਓਨਾ ਚਿਰ ਭੁੰਨਣਾ ਜਿੰਨਾ ਚਿਰ ਇਹ ਜਿਹੜਾ ਵਾ ਘਿਓ ਨਾ ਛੱਡ ਦੇਵੇ, ਤੇਲ ਨਾ ਛੱਡ ਦੇਵੇ, ਓਨਾ ਚਿਰ ਮਸਾਲੇ ਨੂੰ ਭੁੰਨਣਾ ਵਾ। ਆਪਾਂ ਤੇਜ਼ ਪੱਤਾ ਜਾਂ ਫਿਰ ਵਿੱਚ ਪਾ ਲਾਂਗੇ ਨਾ।
ਹੂੰ ਵਿਆਹਾਂ ਜਿਹੜੇ ਚੌਲ ਬਣਾਉਂਦੇ ਨਾ, ਉਹ 'ਚ ਪਾਏ ਹੁੰਦੇ।
ਹੂੰ
ਬਿੱਲੋ ਬੈਠੀ ਬਾਹਰ।
ਲਓ ਜੀ, ਮਸਾਲਾ ਜਿਹੜਾ ਵਾ ਉਹ ਸਾਡਾ ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ ਵਾ ਤੇ ਤੇਲ ਛੱਡ ਦਿੱਤਾ ਵਾ ਮਸਾਲੇ ਨੇ। ਮਸਾਲਾ ਤਿਆਰ ਹੋ ਗਿਆ ਵਾ। ਇਹਦੇ ਵਿੱਚ ਚਾਹੋ ਤੇ ਆਪਾਂ ਅੰਬਚੂਰ ਵੀ ਪਾ ਸਕਦੇ ਹਾਂ, ਫਿਰ ਹਿੰਗ ਵੀ ਪਾ ਸਕਦੇ ਹਾਂ, ਜਵੈਣ ਵੀ ਪਾ ਸਕਦੇ ਹਾਂ। ਤੇ ਆਪਾਂ ਬਿਲਕੁਲ ਸਾਦੇ ਢੰਗ ਨਾਲ ਸਬਜ਼ੀ ਬਣਾਉਣ ਡਏ ਹਾਂ। ਤੇ ਆ ਵੇਖੋ, ਆਲੂ ਜਿਹੜੇ ਆ ਆਪਾਂ ਹੱਥ ਦੇ ਨਾਲ ਮੈਸ਼ ਕਰ ਲਏ ਥੋੜ੍ਹੇ ਜਿਹੇ, ਜ਼ਿਆਦਾ ਵੀ ਨਹੀਂ ਕਰਨੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਵਿੱਚ, ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਜੇ ਬਣਾਉਣੇ ਚਾਹੋ ਸੁੱਕੇ ਵੀ ਬਣਾ ਸਕਦੇ, ਪਰ ਆਪਾਂ ਰਸੇ ਵਾਲੇ ਬਣਾਉਣੇ ਆ।
ਬੜਾ ਪਾਣੀ ਹੈ ਨਾ।
ਹੂੰ
ਹੁਣ ਕਿੰਨਾ ਚਿਰ ਰੱਖਣਾ ਇਹਨੂੰ?
ਹੂੰ ਹੁਣ ਪੰਜ ਮਿੰਟ ਬਸ, ਬਸ ਪੰਜ ਮਿੰਟ ਵੀ ਨਹੀਂ, ਦੋ ਮਿੰਟ ਵਿੱਚ ਸਬਜ਼ੀ ਤਿਆਰ ਹੋ ਜਾਣੀ ਆ।
ਹੁਣ ਕਿੰਨਾ ਚਿਰ ਰੱਖਣਾ ਇਹਨੂੰ?
ਥੋੜ੍ਹਾ ਜਿਹਾ ਆਪਾਂ ਢੱਕ ਦਿੰਦੇ ਹਾਂ।
ਥੋੜੀ ਦੇਰ ਵਾਸਤੇ ਆਪਾਂ ਢੱਕ ਦਿੰਨੇ ਇਹਨੂੰ ਸਬਜ਼ੀ ਨੂੰ। ਅੱਗ ਕਰ ਦਿੰਨੇ ਘੱਟ ਥੋੜੀ ਜਿਹੀ, ਜਿਹੜੀ ਸਬਜ਼ੀ ਆ ਉਹ ਸਾਡੀ ਬਣ ਕੇ ਤਿਆਰ ਹੋ ਜਾਵੇ। ਜੀ ਆਪਾਂ ਵੇਖਦੇ ਹਾਂ ਬਣੀ ਕਿ ਨਹੀਂ। ਸਬਜ਼ੀ ਸਾਡੀ ਬਣ ਗਈ ਆ ਬਸ, ਕਿਉਂਕਿ ਆਲੂ ਜਿਹੜੇ ਉਹ ਉਬਲੇ ਪਹਿਲਾਂ ਹੀ, ਤੇ ਇਹਨੂੰ ਜ਼ਿਆਦਾ ਨਹੀਂ ਰਹਿਣ ਦੇਣਾ ਆਪਾਂ, ਇਸ ਤਰ੍ਹਾਂ ਦੀ ਰਹਿਣ ਦੇਵਾਂਗੇ। ਤੇ ਇਹਨੂੰ ਆਪਾਂ ਹੁਣ ਡੂੰਘੇ ਦੇ ਵਿੱਚ ਸਬਜ਼ੀ ਪਾਉਂਦੇ ਹਾਂ। ਡੂੰਘੇ ਤੇ ਸਬਜ਼ੀ ਪਾਉਂਦੇ, ਗੈਸ ਨੂੰ ਕਰ ਦਿੰਦੇ ਹਾਂ ਬੰਦ।
ਇਸ 'ਚ ਪਾਓ।
ਲਓ ਜੀ, ਸਬਜ਼ੀ ਸਾਡੇ ਵੇਖੋ ਵਧੀਆ ਬਣੀ ਆ। ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਉਣੀ ਆਲੂਆਂ ਦੀ ਸਬਜ਼ੀ। ਵੇਖ ਕੇ ਮੂੰਹ 'ਚ ਪਾਣੀ ਆਉਣ ਡਿਆ ਦੀਪਕ ਦੇ। ਲਾਈਕ ਸ਼ੇਅਰ ਕਰੋ ਦੱਬ ਕੇ। ਲਓ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣਾ ਤੇ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ ਤੇ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਸਬਸਕ੍ਰਾਈਬ ਦੱਬ ਕੇ ਕਰੋ, ਲਾਈਕ ਸ਼ੇਅਰ ਕਰੋ, ਵੀਡੀਓ ਨੂੰ ਪੂਰੀ ਵੇਖੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।